ਹਾਂਜੀ ਦੋਸਤੋ, ਤੇ ਕਿੱਦਾਂ ਸਾਰੇ? ਤੇ ਮੈਂ ਤੁਹਾਡਾ ਆਪਣਾ Dr jora, ਤੇ ਆ ਗਏ ਆਪਾਂ ਨਵੇਂ ਵਲੌਗ ਦੇ ਨਾਲ। ਤੇ ਤੁਹਾਨੂੰ ਦੱਸਿਆ ਸੀ ਕਿ ਵੀ ਆਪਣੇ ਇੱਥੇ ਪਿੰਡ ਬੂੜਚੰਦ ਮੇਲਾ ਵਾ, ਤੇ ਤੁਹਾਨੂੰ ਸਾਰਾ ਵਿਊ ਵਿਖਾਵਾਂਗੇ ਵੀ ਧੰਨ ਧੰਨ ਬਾਬਾ ਦਇਆ ਨਾਥ ਜੀ ਦਾ ਮੇਲਾ ਸੀ। ਤੇ ਚਲੋ ਹੁਣ ਆਪਾਂ ਰੈਡੀ ਸ਼ੈਡੀ ਹੋ ਗਏ ਆ ਤੇ ਚੱਲੇ ਆ ਆਪਾਂ ਮੇਲੇ, ਮੇਲੇ ਚੱਲੇ ਆ। ਤੇ ਚਲੋ ਹੁਣ ਤੁਹਾਨੂੰ ਆਪਾਂ ਮਿਲਦੇ ਆ ਜਾ ਕੇ। ਤੇ ਦੋ ਬੰਦੇ ਹੋਰ ਰੈਡੀ ਹੋ ਰਹੇ ਆ ਅਜੇ। ਤੇ ਚਲੋ ਹੁਣ ਮਿਲਦੇ ਆ ਤੁਹਾਨੂੰ ਆਪਾਂ ਉੱਥੇ ਜਾ ਕੇ ਮੇਲੇ 'ਚ। ਹੋ ਗਏ ਜਾਨ ਰੈਡੀ? ਹੋ ਗਏ, ਰੈਡੀ ਹੋ ਗਏ ਯਾਰ, ਇਹਨਾਂ ਦੀਆਂ ਸੂਈਆਂ ਹੀ ਨਹੀਂ ਲੱਭ ਰਹੀਆਂ ਅਜੇ ਤੱਕ। ਰੈਡੀ ਹੋ ਜਾਓ ਮਿੰਟੋ ਮਿੰਟ। ਆ ਮੁੰਡੇ ਨੇ ਕੱਲ੍ਹ ਲਿਆਂਦੇ ਕੱਪੜੇ ਤੇ comment ਕਰਕੇ ਦੱਸਿਓ ਕਿਵੇਂ ਦੇ ਆ। ਇਹਨੂੰ ਮੈਂ ਕਿਹਾ ਮੇਰੇ ਨਾਲ ਦੀ ਪੈਂਟ ਲੈ ਆ। ਵੇਖੋ, ਚੈੱਕ ਕਰੋ, ਖੁੱਲੇ ਪੌਂਚੇ ਵਾਲੀ। ਮਾਝੇ ਵਾਲੇ ਭਾਊ ਖੁੱਲੀਆਂ ਪੈਂਟਾਂ ਪਾਉਂਦੇ ਆ। ਤਾਂ ਇੱਕ ਜਾਨ ਆਪਣੀ ਨੇ ਕੁੜਤਾ ਪਜਾਮਾ ਪਾਇਆ ਹੈ, ਇੱਧਰ ਨਿੱਕਾ ਬੈਠਾ ਹੈ। ਤੇ ਕਿਹੜੀ ਲਿਆਂਦੀ ਗੇਮ? ਠੀਕ ਆ। ਸੋ comment ਕਰਕੇ ਦੱਸਿਓ ਵੀਰ ਦੀ ਪੱਗ ਕਿਵੇਂ ਦੀ ਆ, ਮੂੰਗੀ ਆ ਰੰਗ ਦੀ ਵੱਟ ਪਾ ਕੇ। ਆ ਵੀਰ ਦੀ ਵੀ ਚੈੱਕ ਕਰਕੇ ਦੱਸਿਓ। ਪੱਗਾਂ ਵੱਲੋਂ ਤੇ ਮਾਝੇ ਵਾਲੇ ਲਿਆ ਨੇਰੀਆਂ ਦਿੰਦੇ ਆ ਜੀ। ਮਾਝੇ ਵਾਲੇ ਜਿਹੜੇ ਜਿਹੜੇ, ਉਹ comment ਕਰਕੇ ਦੱਸਿਓ। ਹਾਂਜੀ, ਤੇ ਹੁਣ ਆਪਾਂ ਤੁਰ ਪਏ ਆ ਬਾਬਾ ਜੀ ਦੇ ਦਰਬਾਰ ਵੱਲ ਨੂੰ ਜਾਣ ਲਈ, ਰੈਡੀ ਹੋ ਚੁੱਕੇ ਆ। ਤੇ ਚਲੋ ਇੱਧਰ ਦੀ ਤੁਹਾਨੂੰ ਵਿਖਾਉਣਾ ਹੈ ਇਹ, ਤੇ ਚੱਲ ਮਗਰ ਦੀ ਆ ਤੇ ਗਾੜੀ ਤੁਹਾਨੂੰ ਵਿਖਾਉਣੇ ਆ ਵਿਊ ਸਾਰਾ। ਤੇ ਫੋਨ ਨਹੀਂ ਖਹਿੜਾ ਛੱਡਦਾ ਇੱਕ ਤੇ ਦੁਨੀਆਦਾਰੀ ਦਾ।
ਤੁਹਾਡਾ ਨਾ ਸਹੀ ਆਵੇ, ਲੋਕੀ ਵੱਲ ਜਾਂਦੀ ਨਹੀਂ।
ਹਾਂਜੀ ਦੋਸਤੋ, ਹੁਣ ਆਪਾਂ ਮੇਲੇ ਸ਼ੇਲੇ ਆ ਗਏ ਆ ਤੇ ਪ੍ਰਸ਼ਾਦਾ ਪਾਣੀ ਛਕ ਲਿਆ ਏ। ਇੱਧਰ ਪੰਘੂੜੇ ਭੰਗਾੜੇ ਵੱਲ ਆਏ ਆ ਤੇ ਆਪਣੇ ਯਾਰ ਬੇਲੀ ਇਕੱਠੇ ਹੋਏ ਆ ਤੇ ਆਂਦੇ ਵੀ ਸਾਡੀ ਵਲੌਗ 'ਚ ਵੀਡੀਓ ਲਿਆ। ਤੇ ਚਲੋ ਹੁਣ ਤੁਹਾਨੂੰ ਮਿਲਦੇ ਆ ਆਪਾਂ ਪੰਘੂੜੇ ਤੇ ਜਾ ਕੇ। ਤੇ ਆਪਾਂ ਗਾਇਸ, ਹੁਣ ਪ੍ਰਸ਼ਾਦਾ ਛਕ ਲਈਏ ਤੇ ਮਿਲਦੇ ਆ ਤੁਹਾਨੂੰ ਬਾਅਦ 'ਚ ਪ੍ਰਸ਼ਾਦਾ ਛਕ ਕੇ ਪੰਘੂੜੇ ਵਾਲੀ ਸਾਈਡ। ਓਕੇ, ਤੇ ਬਾਕੀ ਸਾਰਾ ਮੇਲਾ ਵਿਖਾਵਾਂਗੇ ਤੁਹਾਨੂੰ ਤੇ ਵੀਡੀਓ ਦੇ ਨਾਲ ਜੁੜੇ ਰਹਿਣਾ। ਬਾਜ਼ਾਰ 'ਚ ਰੌਣਕਾਂ ਸ਼ੌਣਕਾਂ ਲੱਗੀਆਂ ਹੋਈਆਂ ਨੇ ਤੇ ਨਜ਼ਾਰੇ ਸ਼ਾਰੇ ਵੱਜੇ ਹੋਏ ਆ। ਗਾਇਸ, ਬੱਚਿਆਂ ਦੀ ਟ੍ਰੇਨਿੰਗ ਚੱਲ ਰਹੀ ਆ। ਇੱਕ ਦਾ ਇੱਕ ਨਿਸ਼ਾਨਾ ਹੋ ਗਿਆ ਏ, ਆਹ ਦੂਜੇ ਦਾ ਵੇਹਨੇ ਆ ਕੀ ਬਣਦਾ ਏ। ਆਪਣੇ ਤੇ ਦੋ ਮਿਸ ਹੋਏ ਸੀ ਸਾਰੇ।
ਆਪਾਂ ਰਹਿੰਦੇ ਆ ਜੀ ਵੀਰ ਜੀ।
ਏ ਓ ਤੇਰਾ ਸ਼ਿਟ, ਇੱਕ ਬੜਾ ਪੰਘੂੜਾ ਵੀ ਲੱਗਾ ਏ ਤੇ ਮਿੱਕੀ ਮਾਊਸ ਵੀ ਲੱਗਾ ਏ ਤੇ ਯਾਰ ਬੇਲੀ ਹੋਏ ਨੇ ਸਭ ਇਕੱਠੇ।
ਪੂਰਾ ਮੇਲੇ ਇੰਜੋਏ ਕਰ ਰਹੇ ਆ।
ਹਾਂਜੀ,
ਕੀ ਹਾਲ ਚਾਲ ਜੀ ਸਾਰਿਆਂ ਦਾ?
ਵਧੀਆ ਵਧੀਆ ਵੀਰ ਜੀ।
ਕਾਇਮ ਜੋ? ਗਾਇਸ, ਕਬੱਡੀ ਦਾ ਆਪਾਂ ਵਲੌਗ ਇੱਥੇ ਖਤਮ ਕਰਦੇ ਆ ਤੇ ਚਲੋ ਤੁਹਾਨੂੰ ਅਗਲੇ ਦਾ ਵਿਊ ਵਿਖਾਵਾਂਗੇ। ਓਕੇ।
ਇਹੋ ਜਿਹਾ।
ਹਾਂਜੀ ਦੋਸਤੋ, ਤੇ ਹੁਣ ਆਪਾਂ ਕਬੱਡੀ ਕਬੱਡੀ ਵੇਖ ਆਏ ਆ ਤੇ ਪਕੌੜੇ ਖਾਣ ਲੱਗੇ ਆ। ਸਾਰੇ ਜਣੇ ਇਕੱਠੇ ਹੋਏ ਸੀ ਤੇ ਪਕੌੜੇ ਖਾਣ ਲੱਗੇ ਆ। ਸਿਮੂ ਬੇਟਾ, ਇਹਨੂੰ ਮੂੰਹ ਕਰੋ।
ਬੇਟਾ ਕੌਣ ਆ?
ਪਾਪਾ ਜੀ ਕੌਣ? ਭੈਣ ਜੀ ਨੇ।
ਬੇਇੱਜ਼ਤੀ ਕਰਾ ਲਈ ਹੁੰਦੀ।
ਹਾਂਜੀ ਦੋਸਤੋ, ਤੇ ਹੁਣ ਆਪਾਂ ਆ ਗਏ ਆ ਘਰੇ ਤੇ ਬਹੁਤ ਹੀ ਜ਼ਿਆਦਾ ਥੱਕ ਗਏ ਆ ਮੇਲਾ ਵੇਖ ਕੇ। ਤੇ ਚਲੋ ਹੁਣ ਆਪਾਂ ਤੁਹਾਨੂੰ ਮਿਲਦੇ ਆ ਅਗਲੇ ਵਲੌਗ ਦੇ ਨਾਲ। ਤੇ ਇਹ ਹੀ ਆਪਣਾ ਅੱਜ ਦਾ ਵਲੌਗ ਤੇ ਓਕੇ, ਹੁਣ ਮਿਲਦੇ ਆ ਅਗਲੇ ਵਲੌਗ ਦੇ ਨਾਲ। ਤੇ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਕਬੱਡੀ ਵਧੀਆ ਲੱਗੀ ਤੇ ਕਮੈਂਟ ਕਰਕੇ ਦੱਸਿਓ। ਜਿਹੜੇ ਜਿਹੜੇ ਅਰਸ਼ ਚੋਹਲੇ ਨੂੰ ਵੀ ਪਿਆਰ ਕਰਦੇ ਆ ਤੇ ਉਹ ਵੀ ਕਮੈਂਟ ਕਰਕੇ ਦੱਸਿਓ। ਆਪਾਂ ਤੇ ਕਰਦੇ ਆ ਅਰਸ਼ ਚੋਹਲੇ ਨੂੰ ਪਿਆਰ, ਤੇ ਸਪੋਰਟ ਕਰਿਆ ਕਰੋ ਸਾਰੇ ਜਣੇ, ਆਪਣੀ ਵੀ ਤੇ ਨਾਲੇ ਉਹਨਾਂ ਦੀ ਵੀ। ਓਕੇ, ਮਿਲਦੇ ਆ ਤੁਹਾਨੂੰ।